ਸੈਂਸਰ ਬੋਰਡ ਹੈ ਜੋ ਮੈਂ
ਨਹੀਂ, ਮੈਂ ਜਿਹੜੀ ਗੱਲ ਕਹਿ ਰਿਹਾ ਉਹ ਠੀਕ ਹੈ? ਅੱਤਵਾਦੀਆਂ ਨੂੰ ਹੀਰੋ ਦਿਖਾਣਾ ਠੀਕ ਹੈ?
ਤੁਹਾਡੀ ਗੱਲ ਤੇ ਹੀ ਆ ਰਿਹਾ, ਮੈਂ ਤੁਹਾਡੀ ਗੱਲ ਤੇ ਹੀ ਆ ਰਿਹਾ ਕਿ ਐਮਰਜੈਂਸੀ ਫਿਲਮ ਬਣ ਰਹੀ ਹੈ, ਉਸ ਐਮਰਜੈਂਸੀ ਦੇ ਦੌਰ ਦੀ, ਇੰਦਰਾ ਗਾਂਧੀ ਦੇ ਜੀਵਨ ਦੇ ਉੱਪਰ ਆਧਾਰਿਤ ਹੈ।
ਅੱਤਵਾਦੀ ਫੋਟੋ ਗੁਰੂ ਘਰਾਂ 'ਚ ਲਾਣੀ ਠੀਕ ਹੈ?
ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਵੀ ਗੱਲ ਕਰ ਲਈ, ਕਾਲੇ ਦੌਰ ਦੀ ਵੀ ਗੱਲ ਕਰ ਲਈ।
ਮੈਂ ਨਹੀਂ ਕੀਤੀ ਅਜੇ ਤੱਕ।
ਮੈਂ ਤੁਸੀਂ ਕਹਿ ਰਹੇ ਹੋ ਨਾ ਕਿ ਕਿਸੇ ਦੀਆਂ ਫੋਟੋਆਂ ਲੱਗ ਰਹੀਆਂ ਨੇ, ਮੈਂ ਉਹ ਤੁਹਾਡੀ ਗੱਲ ਤੇ ਆ ਰਿਹਾ।
ਮੈਂ ਨਹੀਂ ਕਿਹਾ ਜੇ ਕੁਛ, ਮੈਂ ਤਾਂ ਕਹਿ ਨਹੀਂ, ਮੈਂ ਤਾਂ ਕਿਹਾ ਅਗਰ ਉਹ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਚਿਹਰਾ ਸਾਫ ਸੱਚ ਸੱਚ ਦਿਖਾਉਂਦੀ ਹੈ ਤਾਂ ਮੈਂ ਕੰਗਨਾ ਰਣੌਤ ਦਾ ਸਮਰਥਨ ਕਰਦਾ।
ਤੁਸੀਂ ਹੁਣੇ ਕਿਹਾ ਕਿ ਤੁਸੀਂ ਫੋਟੋਆਂ ਲੱਗ ਰਹੀਆਂ ਨੇ ਜੀ,
ਅਗਰ ਉਹ ਫਿਲਮ 'ਚ ਦਿਖਾਉਂਦੀ ਹੈ ਵੀ ਭਿੰਡਰਾਂ ਵਾਲੇ ਨੇ ਗੁਰੂ ਘਰ ਵਿੱਚ, ਦਰਬਾਰ ਸਾਹਿਬ ਦੇ ਵਿੱਚ AK-47 ਇਕੱਠੇ ਕੀਤੇ, ਹਥਿਆਰ ਇਕੱਠੇ ਕੀਤੇ, ਬੰਬ ਇਕੱਠੇ ਕੀਤੇ, ਅਗਰ ਉਹ ਦਿਖਾਉਂਦੀ ਹੈ, ਮੈਂ ਕੰਗਨਾ ਰਣੌਤ ਦੇ ਨਾਲ ਆ, ਉਹਦੇ ਨਾਲ ਹੱਕ 'ਚ ਖੜਾ।
ਪਰ ਕੰਗਨਾ ਕੋਲ ਕੀ, ਸੁਣੋ ਟੰਡਨ ਸਾਹਿਬ, ਮੈਂ ਟੰਡਨ ਸਾਹਿਬ, ਮੈਂ ਉਹੀ ਚੀਜ਼ ਕਹਿ ਰਿਹਾ, ਕੰਗਨਾ ਰਣੌਤ ਕੋਲ ਜਾਂ ਉਹਦੇ ਪ੍ਰੋਡਿਊਸਰਾਂ ਕੋਲ ਕਿਹੜੀ ਕਸੌਟੀ ਹੈ ਕਿ ਉਹ ਜਿਹੜੀ ਚੀਜ਼ ਬਣਾਏਗੀ ਉਹ 100% ਸੱਚਾਈ ਹੋਏਗੀ?
ਸੱਚ ਦਿਖਾਇਆ ਅਗਰ ਹੋਇਆ ਉਹਨੇ, ਮੈਂ ਉਹਦੇ ਨਾਲ ਖੜਾਂਗਾ। ਤੁਸੀਂ ਇਹਨੂੰ ਡਿਨਾਈ ਕਰੋਗੇ?
ਨਹੀਂ, ਮੈਂ ਡਿਨਾਈ ਨਹੀਂ ਕਰ ਰਿਹਾ।
ਮੈਂ ਜਿਹੜੀ ਗੱਲ ਕਰ ਰਿਹਾ, ਤੁਸੀਂ ਮੈਂ ਕਹਿ ਰਿਹਾ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਕਹਿ ਰਿਹਾ ਅਗਰ ਉਹਨੇ ਫਿਲਮ 'ਚ ਦਿਖਾਇਆ ਵੀ ਦਰਬਾਰ ਸਾਹਿਬ ਦੇ ਵਿੱਚ ਭਿੰਡਰਾਂ ਵਾਲੇ ਨੇ, ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਹਥਿਆਰ ਇਕੱਠੇ ਕੀਤੇ ਸੀ, ਅਗਰ ਬੰਕਰ ਬਣਾਏ ਸੀ, ਅਗਰ ਉਹ ਫਿਲਮ 'ਚ ਦਿਖਾਉਂਦੀ ਆ, ਮੈਂ ਕੰਗਨਾ ਰਣੌਤ ਦੇ ਨਾਲ ਹਾਂ, ਕਿਉਂਕਿ ਉਹ ਸੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹ ਜੋ ਕਰ ਰਹੀ ਹੈ ਉਹ ਸਹੀ ਕਰ ਰਹੀ ਹੈ, ਉਹਦੀ ਬਿਆਨਬਾਜ਼ੀ ਹੋ ਰਹੀ ਹੈ, ਤੁਸੀਂ ਉਹਨੂੰ ਸਹੀ ਮੰਨਦੇ ਹੋ?